ਭੱਜ ਕੇ ਜਾਈਦਾ, ਵੇਖ ਆਈਦਾ, ਫਿਰ ਆ ਕੇ ਬੱਚਿਆਂ ਨੂੰ ਕਹਿੰਦਾ ਸੌਂ ਜਾਓ, ਫਿਰ ਦੇਖ ਆਈਦਾ ਭੱਜ ਕੇ ਜਾ ਕੇ ਵੀ ਕਿੰਨਾ ਕੁ ਪਾਣੀ ਆ।
ਹੂੰ
ਸੰਸਦ ਦੇ ਵੱਲੋਂ ਇਹ ਹੈ ਵੀ ਆਪਣਾ ਆਪਦਾ ਵੀ ਬੰਦੋਬਸਤ ਕਰਕੇ ਰੱਖੋ, ਪਾਣੀ ਦਾ ਲੈਵਲ ਡਾਊਨ ਹੈ।
ਹੂੰ
ਜੇ ਪਾਣੀ ਦਾ ਲੈਵਲ ਵਧੂਗਾ ਫਿਰ ਸਭ ਨੂੰ ਚੇਤਾਵਨੀ ਹੈ ਵੀ ਅੱਗੇ ਪਾਣੀ ਆ ਸਕਦਾ।
ਹਾਂਜੀ, ਕਹਿ ਵੀ ਨਹੀਂ ਸਕਦੇ, ਘਰ ਵੀ ਆ ਸਕਦੇ ਨੇ। ਪਿਛਲੀ ਵਾਰੀ ਸਾਡੇ ਬੰਨ ਸਾਰਾ ਬੰਨ ਲੱਗ ਗਿਆ ਸੀਗਾ ਤੇ ਐਤਕੀ ਥੋੜਾ ਬਚਾਅ, ਐਤਕੀ ਸਸਰਾਲੀ ਕਲੋਨੀ ਨੂੰ ਮਾਰ ਪਈ ਆ।
ਹੂੰ ਸਾਹਮਣਾ
ਡੰਗਰ ਪਸ਼ੂ ਹਲੇ ਅੰਦਰ ਹੀ ਹੈ ਜੀ। ਜਦੋਂ ਪਾਣੀ ਜ਼ਿਆਦਾ ਚੜ੍ਹਾਅ ਹੁੰਦਾ ਫਿਰ ਅਸੀਂ ਇੱਥੇ ਲੈ ਆਉਂਦੇ ਬੰਨ੍ਹ ਦੇ ਉੱਪਰ ਲੈ ਆਉਂਦੇ, ਬੰਨ੍ਹ ਦੇ ਉੱਪਰ ਲੈ ਆਉਂਦੇ
ਬੰਦ
ਔਖਾ ਤਾਂ ਬਹੁਤ ਜ਼ਿਆਦਾ, ਅਸੀਂ ਫਿਰ ਬਹੁਤ ਔਖੇ ਜਾਂਦੇ, ਟਰੈਕਟਰ ਲੈ ਕੇ ਜਾਂਦੇ ਹਾਂ, ਕਦੀ ਕ ਮੋਟਰਸਾਈਕਲ 'ਤੇ ਜਾਂਦੇ ਹਾਂ ਤੇ ਤਿਲਕਣ ਆ ਜਾਂਦੀ ਹੈ ਬੱਚਿਆਂ ਨੂੰ।
ਹੂੰ
ਇੱਥੇ ਪੱਠੇ ਬੀਜੇ ਸੀਗੇ ਤੇ ਦਰਿਆ ਦਾ ਪਾਣੀ ਆ ਗਿਆ ਤੇ ਹੁਣ ਪੱਠੇ, ਹੁਣ ਨੁਕਸਾਨ ਹੋ ਗਿਆ ਸਾਡਾ। ਹੁਣ ਇਹ ਨਹੀਂ ਪਤਾ ਪੱਠੇ ਹੋਣਗੇ ਕਿ ਨਹੀਂ ਹੋਣਗੇ।
ਜੀ। ਰਾਤ ਵਾਧੂ ਹੈ ਸਾਡੇ ਲਈ, ਕਣਕ ਵਾਧੂ ਵੀ ਹੈ ਸੁੱਕੀ ਸਾਡੇ ਲਈ।
ਜੀ
ਜੇ ਕੋਈ ਆਊਗਾ, ਜਿੰਨੇ ਮਰਜ਼ੀ ਬੰਦੇ ਆਉਣ, ਰੋਟੀ ਖਵਾਵਾਂਗੇ ਅਸੀਂ ਉਹਨਾਂ ਨੂੰ।
ਜੀ।
ਹਾਂਜੀ ਹਾਂ, ਤੂੜੀ ਤਾੜੀ ਵੀ ਡੰਗਰਾਂ ਵਾਸਤੇ ਸਾਡੇ ਲਈ ਸੁੱਕੀ ਹੈ, ਠੀਕ ਹੈ।
ਹੂੰ
ਉਹ ਬਾਣਾਂ ਦੇ ਵਿੱਚ ਪਾਣੀ ਹੈਗਾ ਜ਼ਰੂਰ, ਪਰ ਉਹ ਸਾਡਾ ਬਚਾਅ ਬਹੁਤ।
ਹੂੰ ਪੰਜਾਬ ਦੇ ਤੇਈ ਜ਼ਿਲ੍ਹੇ ਹੜ੍ਹ ਦੀ ਮਾਰ ਹੇਠਾਂ ਨੇ। ਹੁਣ ਲੁਧਿਆਣਾ ਦੇ ਸਤਲੁਜ ਕੰਢੇ ਦੇ ਉੱਤੇ ਵੀ ਜਿਹੜੀਆਂ ਤਸਵੀਰਾਂ ਨੇ ਉਹ ਬੜੀ ਅ, ਚੇਤਾਵਨੀ ਦਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਵੇਰ ਤੋਂ ਸਸਰਾਲੀ ਪਿੰਡ ਦੇ ਵਿੱਚ ਕਈ ਗ- ਗੱਲਾਂ ਬਾਹਰ ਆ ਰਹੀਆਂ ਨੇ, ਕਿਉਂਕਿ ਜਿਹੜਾ ਬੰਨ੍ਹ ਹੈ ਉਹ ਟੁੱਟਣ ਦੇ ਕਗਾਰ ਤੇ ਹੈ। ਕੰਢੇ ਦੇ ਉੱਤੇ ਲੋਕ ਜਿਹੜੇ ਨੇ ਬਾਰ-ਬਾਰ ਜਾ ਕੇ ਚੈੱਕ ਕਰ ਰਹੇ ਨੇ ਪਾਣੀ ਦਾ ਪੱਧਰ, ਪਰ ਕਿਤੇ ਨਾ ਕਿਤੇ ਜਿਹੜੇ ਪ੍ਰਸ਼ਾਸਨ ਹੈ, ਐਨਡੀਆਰਐਫ ਦੀਆਂ ਟੀਮਾਂ ਨੇ, ਉਹ ਰਾਹਤ ਕਾਰਜਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਇਸ ਵੇਲੇ ਅਸੀਂ ਮੌਜੂਦ ਆ ਮਾਂਗਟ ਦੇ ਨਾਲ ਲੱਗਦੇ ਪਿੰਡ ਦੇ ਵਿੱਚ ਤੇ ਗੱਲਬਾਤ ਕਰਨ ਦੇ ਲਈ ਇੱਕ ਪਰਿਵਾਰ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲਾਤ ਬਣੇ ਹੋਏ ਨੇ, ਕੀ ਚੇਤਾਵਨੀ ਜਿਹੜੀ ਹੈ ਦਿੱਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ?
ਪ੍ਰਸ਼ਾਸਨ ਦੇ ਵੱਲੋਂ ਇਹ ਹੈ ਵੀ ਆਪਣਾ ਆਪਦਾ ਵੀ ਬੰਦੋਬਸਤ ਕਰਕੇ ਰੱਖੋ, ਪਾਣੀ ਦਾ ਲੈਵਲ ਡਾਊਨ ਹੈ।
ਹੂੰ
ਜੇ ਪਾਣੀ ਦਾ ਲੈਵਲ ਵਧੂਗਾ ਫਿਰ ਸਭ ਨੂੰ ਚੇਤਾਵਨੀ ਹੈ ਵੀ ਅੱਗੇ ਪਾਣੀ ਆ ਸਕਦਾ।
ਜੀ, ਹੁਣ ਤੁਸੀਂ ਜਾ ਕੇ ਵੀ ਆਏ ਹੋ,
ਹਾਂ, ਅਸੀਂ ਜਾ ਕੇ ਆਏ ਸਸਰਾਲੀ ਸਸਰਾਲੀ ਕਲੋਨੀ ਜਾ ਕੇ ਆਏ ਹਾਂ, ਲੈਵਲ ਡਾਊਨ ਆ।
ਕੀ ਹਾਲਾਤ ਨੇ ਉੱਥੇ? ਹੂੰ
ਜੇ ਦੋ ਚਾਰ ਫੁੱਟ ਪਾਣੀ ਚੜ੍ਹਦਾ ਫਿਰ ਅੱਗੇ ਇੱਧਰ ਮੰਗਟ ਮੁੰਗਟ ਸਾਰੇ ਪਿੰਡਾਂ ਨੂੰ ਨੁਕਸਾਨ ਹੋਊਗਾ ਬਹੁਤ ਜ਼ਿਆਦਾ।
ਹੂੰ ਪਹਿਲਾਂ ਵੀ ਕਦੇ ਇਹ ਹੜ੍ਹ ਦੇ ਹਾਲਾਤ ਦੇਖੇ ਆ?
ਨਹੀਂ, ਪਹਿਲਾਂ ਦੇਖਦੇ ਰਹਿੰਦੇ ਹਾਂ, ਪਰ ਉਹਨਾਂ ਨਹੀਂ ਸੀਗਾ ਅਤੇ ਹੁਣ ਐਤਕੀ ਥੋੜ੍ਹਾ ਸਤਲੁਜ ਦੇ ਵਿੱਚ ਕਮ ਹੈ, ਬਿਆਸ ਦੇ ਵਿੱਚ ਜ਼ਿਆਦਾ ਹੈ ਨੁਕਸਾਨ।
ਜੀ।
ਹਾਂ, ਸਤਲੁਜ ਦੇ ਵਿੱਚ ਇੰਨਾ ਨੁਕਸਾਨ ਨਹੀਂ ਹੈਗਾ।
ਅ, ਜਿੱਦਾਂ ਅਠਾਸੀ ਦੇ ਹੜ੍ਹ ਵੇਲੇ ਵੀ ਤਸਵੀਰਾਂ ਤੁਸੀਂ ਦੇਖੀਆਂ ਹੋਣੀਆਂ, ਤੇਈ ਦੇ ਵਿੱਚ, ਦੋ ਹਜ਼ਾਰ ਉੱਨੀ ਦੇ ਵਿੱਚ, ਕਦੇ ਇੰਨਾ ਕੁ ਜਿਹੜਾ ਅਸਰ ਸਤਲੁਜ ਦੇ ਗੰ- ਕੰਢੇ ਤੁਸੀਂ ਰਹਿ ਰਹੇ ਹੋ, ਇੰਨਾ ਕੁ ਅਸਰ ਦੇਖਿਆ ਸੀ?
ਹਾਂ, ਕਿਨਾਰਿਆਂ 'ਤੇ ਨਹੀਂ ਆਇਆ, ਅੰਦਰ ਆਉਂਦਾ ਰਹਿੰਦਾ ਸੀਗਾ।
ਜੀ।
ਕਿਨਾਰਿਆਂ 'ਤੇ ਇਸ ਇਤਨਾ ਅਸਰ ਨਹੀਂ ਆਇਆ ਕਦੇ।
ਹੁਣ
ਕਿਨਾਰੇ ਨਾਜ਼ੁਕ ਨੇ, ਇਸ ਕਰਕੇ ਸਥਿਤੀ ਜ਼ਿਆਦਾ ਸਥਿਤੀ ਜ਼ਿਆਦਾ ਉਹ ਖਰਾਬ।
ਕੀ ਲੱਗਦਾ ਹੈ ਜੇ ਪਾਣੀ ਜੇ ਆ ਜਾਂਦਾ ਵੈ, ਕਿੰਨਾ ਕੁ ਨੁਕਸਾਨ ਹੋ ਸਕਦਾ ਹੈ?
ਹਾਂ, ਫਿਰ ਇਹ ਫਿਰ ਫਿਰ ਲੁਧਿਆਣੇ ਨੂੰ ਪੂਰਾ ਨੁਕਸਾਨ, ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਆਪਣੀ ਕਿੰਨੇ ਕੁ ਪੈਲੀਆਂ ਨੇ ਇੱਥੇ?
ਆਪਣੇ ਸਾਰੀ ਅੰਦਰ ਅੰਦਰ ਸਾਰੀ ਅੰਦਰ ਹੀ ਆਉਂਦੀ ਹੈ ਪੈਲੀ ਜੀ।
ਪਸ਼ੂ ਡੰਗਰ?
ਪਸ਼ੂ ਡੰਗਰ ਵੀ ਅੰਦਰ ਹੀ ਨੇ ਜੀ।
ਜਿਸ ਤਰੀਕੇ ਪ੍ਰਸ਼ਾਸਨ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ, ਕਈ ਪਿੰਡਾਂ ਨੂੰ ਜਿਹੜਾ ਹੈ ਸਸਰਾਲੀ ਦੇ ਨਾਲ ਲੱਗਦੇ ਪਿੰਡਾਂ ਨੂੰ ਕਿਹਾ ਗਿਆ ਹੈ ਕਿ ਉਹ ਆਪਣਾ ਬੰਦੋਬਸਤ ਕਰਕੇ ਮਾਲ ਡੰਗਰ ਜੋ ਵੀ ਹੈ ਕਿਤੇ ਸੇਫ ਜਗ੍ਹਾ ਤੇ ਪਹੁੰਚ ਜਾਓ, ਕਿੰਨਾ ਕੁ
ਹਾਂਜੀ, ਸੇਫ ਜਗ੍ਹਾ ਤਾਂ ਆਹੀ ਹੈ ਜੀ ਸਾਡੀ, ਹੁਣ ਜਾ ਕੇ ਬੰਨ੍ਹ 'ਤੇ ਬੈਠ ਸਕਦੇ ਹਾਂ। ਜਦੋਂ ਪਾਣੀ ਜ਼ਿਆਦਾ ਚੜ੍ਹਦਾ ਆ ਕੇ ਇੱਥੇ ਆ ਜਾਂਦੇ ਹਾਂ, ਜਦੋਂ ਪਾਣੀ ਡਾਊਨ ਹੋ ਜਾਂਦਾ ਫਿਰ ਆਪਣੇ ਘਰੇ ਜਾ ਕੇ ਬੈਠ ਜਾਣਾ ਉੱਥੇ।
ਹੂੰ ਹੂੰ ਜੀ।
ਹਾਂਜੀ,
ਅ, ਲਗਭਗ ਕਿੰਨੇ ਕੁ ਪਿੰਡਾਂ ਨੂੰ ਨੁਕਸਾਨ ਹੋ ਸਕਦਾ ਜੇ ਜੇ ਇਹ ਹਾਲਾਤ ਬਣਦੇ ਆ?
ਇਹ ਤੋਂ ਪੰਜਾਹ ਤੋਂ ਸੱਠ ਪਿੰਡਾਂ ਨੂੰ ਨੁਕਸਾਨ ਹੈਗਾ।
ਜੀ।
ਹਾਂਜੀ।
ਤੇ ਖੇਤੀ ਵਾਲੀ ਜ਼ਮੀਨਾਂ ਕਿੰਨੀਆਂ ਹੋਣਗੀਆਂ?
ਖੇਤੀ ਵਾਲੀ ਸਭ ਰੁੜ ਜਾਣੀ ਹੈ ਜੀ, ਘੱਟੋ ਘੱਟ ਪੰਜ ਛੇ ਹਜ਼ਾਰ ਕਿੱਲਾ ਪਾਣੀ ਦੀ ਲਪੇਟ 'ਚ ਆ ਜਾਣਾ ਜੇ ਪਾਣੀ ਚੜ੍ਹੇਗਾ ਹੋਰ।
ਜੀ।
ਜੇ ਪਾਣੀ ਇੱਥੇ ਕੰਟਰੋਲ ਹੁੰਦਾ ਫਿਰ ਬਚਤ ਰਹਿ ਜਾਣੀ ਹੈ।
ਮਾਤਾ ਜੀ, ਮਕਾਨ ਬਣਾਉਣੇ ਸੌਖੇ ਨਹੀਂ ਤੇ ਛੱਡਣੇ ਵੀ ਬੜੇ ਸੌਖੇ ਨਹੀਂ।
ਸੌਖੇ ਨਹੀਂ, ਬਹੁਤ ਔਖੇ ਆ, ਬਹੁਤ ਔਖੇ ਆ, ਛੱਡਣੇ ਬਹੁਤ ਔਖੇ ਆ।
ਜੀ।
ਅਤੇ ਹ ਹਰ ਸਾਲ ਹੀ ਜਦੋਂ ਪਾਣੀ ਆਉਂਦਾ ਉਦੋਂ ਹੀ ਸਾਡੀ ਬਰਬਾਦੀ ਇੱਦਾਂ ਹੀ ਆਉਂਦੀ ਆ।
ਹੁਣ ਕਿੱਦਾਂ ਲੰਘ ਰਹੀਆਂ ਨੇ ਰਾਤਾਂ?
ਹੁਣ ਰਾਤ ਨੂੰ ਭੱਜ ਭੱਜ ਜਾਈਦਾ, ਭੱਜ
ਰਾਤ ਨੂੰ ਡਰ ਡਰ ਹੀ ਲੰਘਾਉਂਦੇ ਹਾਂ, ਡਰ ਡਰ ਹੀ ਲੰਘਾਉਂਦੇ
ਹੁਣ ਹੁਣ ਵੀ
ਭੱਜ ਕੇ
ਹਾਂ, ਪਾਣੀ ਹੁਣ ਨਾ ਆ ਜਾਏ, ਹੁਣ ਨਾ ਆ
ਹੁਣ ਵੀ
ਜਾਈਦਾ, ਵੇਖ ਆਈਦਾ, ਫਿਰ ਆ ਕੇ ਬੱਚਿਆਂ ਨੂੰ ਕਹੀਦਾ ਸੌਂ ਜਾਓ,
ਜਾਏ।
ਹੂੰ
ਫਿਰ ਦੇਖ ਆਈਦਾ ਭੱਜ ਕੇ ਜਾ ਕੇ ਵੀ ਕਿੰਨਾ ਕੁ ਪਾਣੀ ਆ ਗਿਆ।
ਹੁਣ ਹੁਣ ਵੀ ਉਹ ਸਸਰਾਲੀ ਕਲੋਨੀ ਜਾ ਕੇ ਆਏ ਆ,
ਹਾਂ
ਹਾਂ, ਰਾਤ ਨੂੰ
ਸਪੈਸ਼ਲ ਚੈੱਕ ਕਰਕੇ ਆਏ
ਵੇਖੋ,
ਰਾਤ ਨੂੰ ਚਾਰ ਚਾਰ ਪੰਜ
ਨੇ ਕਿ ਕੀ ਲੈਵਲ ਆ।
ਹਾਂ, ਅਸੀਂ ਡਰਦੇ ਵੇਖ ਕੇ ਆਏ ਹਾਂ ਵੀ ਜੇ ਇੱਧਰ ਪਾਣੀ ਆ ਗਿਆ ਤਾਂ ਅਸੀਂ ਫਿਰ ਰਾਤ ਨੂੰ ਕਿੱਧਰ ਨੂੰ ਭੱਜਣਾ।
ਪੰਜ ਵਾਰੀ ਉੱਠ ਕੇ ਜਾ ਕੇ ਦੇਖ ਕੇ ਆਉਂਦੇ ਜੀ, ਚਾਰ ਪੰਜ ਵਾਰੀ ਉੱਠ ਕੇ ਜਾ ਕੇ ਦੇਖ ਕੇ ਆਉਂਦੇ।
ਇੱਕ ਤਾਂ ਰਾਹ ਵੀ ਬੜਾ ਖਰਾਬ ਹੈ ਜੇ ਕੰਢੇ ਦੀ ਗੱਲ ਕਰੀਏ,
ਬਹੁਤ ਜ਼ਿਆਦਾ ਖਰਾਬ ਹੈ।
ਰਾਹ ਬਹੁਤ
ਬੜਾ ਜਿਹੜਾ ਔਖਾ, ਕਿਉਂਕਿ ਪ੍ਰਸ਼ਾਸਨ ਵੱਲੋਂ ਜਿਹੜੀ ਇਹ ਚੇਤਾਵਨੀ ਦਿੱਤੀ ਗਈ ਹੈ, ਸਵੇਰ ਤੋਂ ਜਿਹੜੀਆਂ ਰਾਹਤ ਕਾਰਜਾਂ ਦੇ ਵਿੱਚ ਟੀਮਾਂ ਲੱਗੀਆਂ ਹੋਈਆਂ ਨੇ, ਆਰਮੀ ਵੀ ਉੱਥੇ ਡਿਪਲੋਏ ਕੀਤੀ ਗਈ ਹੈ, ਐਨਡੀਆਰਐਫ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਬਾਈ ਜੀ ਦੱਸ ਰਹੇ ਨੇ ਕਿ ਉੱਥੇ ਹੁਣੇ ਜਾ ਕੇ ਆਏ ਨੇ ਤੇ ਬੰਨ ਜਿਹੜਾ ਹੈ ਉਹ ਟੁੱਟ ਜ਼ਰੂਰ ਚੁੱਕਿਆ, ਬਾਰ-ਬਾਰ ਉੱਤੇ ਰੇਤਾ ਪਾਇਆ ਜਾ ਰਿਹਾ, ਪਰ ਪਾਣੀ ਜਿਹੜਾ ਹੈ ਲਗਾਤਾਰ ਸਪੀਡ ਦੇ ਨਾਲ ਉਹ ਰੇਤੇ ਨੂੰ ਵੀ ਵਗਾ ਰਿਹਾ ਵਾ।
ਨਾਲ ਦੀ ਨਾਲ ਲਿਜਾਈ ਹੈ, ਰੋੜ ਕੇ ਲੈ ਕੇ ਜਾ ਰਿਹਾ ਜੀ।
ਜੀ।
ਉੱਪਰ ਮਿੱਟੀ ਪਾ ਜਾਂਦਾ, ਉੱਥੋਂ ਵੱਢ ਕੇ ਲੈ ਜਾਂਦਾ, ਉੱਪਰ ਗੇਰ ਲੈਂਦਾ ਜੀ। ਚਾਹੇ ਦਸ ਟਿੱਪਰਾਂ ਦਸ ਦਸ ਇਕੱਠੇ ਹੀ ਗਿਰ ਜਾਂਦੇ ਆ।
ਅੱਛਾ, ਕਿੰਨਾ ਕੁ ਪਾੜ ਪੈ ਚੁੱਕਿਆ?
ਹਾਂਜੀ। ਪ੍ਰਸ਼ਾਸਨ ਹੋਏਗਾ ਜੀ ਘੱਟ ਤੋਂ ਘੱਟ ਵੀਹ ਪੱਚੀ ਫੁੱਟ ਦਾ।
ਵੀਹ ਪੱਚੀ ਫੁੱਟ ਦਾ ਪਾੜ ਪੈ ਗਿਆ।
ਹਾਂਜੀ ਹਾਂਜੀ।
ਤੇ ਕਿਸ ਤਰੀਕੇ ਫਿਰ ਹੁਣ ਬਚਾਅ ਕਰਨਾ ਪੈਣਾ?
ਉਹ ਬੰਨ ਬੰਨ
ਕਿੰਨੇ ਕੁ ਪਰਿਵਾਰ ਦੇ ਮੈਂਬਰ ਹੋ? ਫਿਰ ਦੂਰ ਘਰ ਛੱਡ ਕੇ ਜਾਣਾ ਵੀ ਬੜਾ ਸੌਖਾ ਨਹੀਂ ਹੈ।
ਘਰ ਘਰ ਪੰਦਰਾਂ ਮੈਂਬਰ ਹੈਗੇ ਅਸੀਂ ਘਰ ਦੇ ਜੀ।
ਘਰ ਇੱਕੋ ਇੱਕੋ ਹੀ ਪਰਿਵਾਰ ਦੇ ਆ ਜੀ, ਇੱਕ ਇੱਕ ਜਾਣਾ, ਇੱਕ
ਪੰਦਰਾਂ।
ਹਾਂ, ਪੰਦਰਾਂ ਮੈਂਬਰ ਇੱਕੋ ਘਰ ਦੇ ਆ,
ਇੱਧਰ ਆ ਤੇ ਇੱਕ ਇੱਧਰ ਆ।
ਜੀ
ਇੱਕੋ ਘਰ ਪਰਿਵਾਰ ਦੇ ਆ ਸਾਰੇ ਅਸੀਂ। ਬਾਕੀ ਛੇ ਸੱਤ ਉਰੇ ਤੇ ਬਾਕੀ ਸਾਰੇ ਅੰਦਰ ਰਹਿੰਦੇ ਅਸੀਂ।
ਜੀ।
ਹਾਂਜੀ।
ਹੁਣ ਡੰਗਰ ਪਸ਼ੂ ਕਿੱਦਾਂ ਫਿਰ ਹੁਣ ਸਾਹਮਣੇ
ਡੰਗਰ ਪਸ਼ੂ ਹਾਲੇ ਅੰਦਰ ਹੀ ਹੈ ਜੀ। ਜਦੋਂ ਪਾਣੀ ਜ਼ਿਆਦਾ ਚੜ੍ਹਾਅ ਹੁੰਦਾ ਫਿਰ ਅਸੀਂ ਇੱਥੇ ਲੈ ਆਉਂਦੇ, ਬੰਨ੍ਹ ਦੇ ਉੱਪਰ ਲੈ ਆਉਂਦੇ, ਬੰਨ੍ਹ ਦੇ ਉੱਪਰ ਲੈ ਆਉਂਦੇ ਜੀ।
ਬੰਨ ਦੇ ਉੱਤੇ? ਫਿਰ ਮਾਤਾ ਜੀ, ਉਸ ਵੇਲੇ ਜਦ ਅਜਿਹੇ ਹਾਲਾਤ ਬਣਦੇ ਨੇ, ਸਭ ਤੋਂ ਮੁਸ਼ਕਲ ਕੰਮ ਜਿਹੜਾ ਹੁੰਦਾ ਵੈ ਕਿ ਇੱਕ ਪਾਸੇ ਇਸ ਵਾਰੀ ਦੋਹਰੀ ਮਾਰ ਪੈ ਰਹੀ ਹੈ ਆਪਾਂ ਨੂੰ, ਹੜ੍ਹ ਵੀ ਪਰੇਸ਼ਾਨ ਕਰ ਰਿਹਾ ਪਾਣੀ ਜਿਹੜਾ ਹੈ, ਤੇ ਦੂਜੇ ਪਾਸੇ ਮੀਂਹ ਵੀ ਨਾਲ ਦੀ ਨਾਲ ਵਗ ਰਿਹਾ। ਹਾਲਾਤ ਜਿਹੜੇ ਆ ਠੀਕ ਆ, ਸਵੇਰ ਤੋਂ ਧੁੱਪ ਨਿਕਲੀ ਹੋਈ ਹੈ ਤਾਂ ਹੀ ਰਸਤਾ ਵੀ ਥੋੜਾ ਠੀਕ ਜਿਹਾ ਹੋਇਆ ਵਾ।
ਹੁਣ ਔ- ਔਖਾ ਤਾਂ ਬਹੁਤ ਜ਼ਿਆਦਾ, ਅਸੀਂ ਫਿਰ ਬਹੁਤ ਔਖੇ ਜਾਂਦੇ, ਟਰੈਕਟਰ ਲੈ ਕੇ ਜਾਂਦੇ ਹਾਂ,
ਦਰਖਤ ਬੰਨ੍ਹ ਦੇ ਉੱਤੇ ਬਹੁਤ ਗਿਰੇ ਪਏ ਨੇ, ਅੱਗੇ ਅੱਗੇ ਲੰਘਣ ਨੂੰ ਰਸਤੇ ਨਹੀਂ ਹੈਗਾ ਜੀ ਹੁਣ ਤਾਂ ਮੁਸ਼ਕਿਲ।
ਹੂੰ
ਕਦੀ ਕ ਉਹਨੂੰ ਮੋਟਰਸਾਈਕਲ 'ਤੇ ਜਾਂਦੇ ਹਾਂ ਤਾਂ ਤਿਲਕਣ ਆ ਜਾਂਦੀ ਹੈ ਬੱਚਿਆਂ ਨੂੰ, ਫਿਰ ਇੱਦਾਂ ਭੱਜ ਨੱਠ ਕੇ ਫੇਰ ਵੇਖ ਕੇ ਆਉਂਦੇ ਹਾਂ ਵੀ ਕਿੰਨਾ ਕੁ ਪਾਣੀ ਹੈ।
ਹੂੰ ਤੇ ਰੋਟੀ ਪਾਣੀ ਦਾ ਕਿੱਦਾਂ?
ਰੋਟੀ ਪਾਣੀ ਪੱਕੀ ਜਾਂਦਾ, ਮਾਲਕ ਦੀ ਮਿਹਰ ਆ।
ਜੀ।
ਹਾਂ, ਪੱਕੀ ਜਾਂਦਾ ਰੋਟੀ ਪਾਣੀ 'ਤੇ ਕੋਈ ਤਕਲੀਫ ਨਹੀਂ।
ਹੁਣ ਵੀ ਭਾਵੇਂ ਭਾਵੇਂ ਪ੍ਰਸ਼ਾਸਨ ਦੇ ਵੱਲੋਂ ਚੇਤਾਵਨੀ ਦਿੱਤੀ ਜਾ ਰਹੀ ਹੈ।
ਐਂ ਤਾਂ ਰਾਸ਼ਨ ਪਾਣੀ ਬਹੁਤ ਹੈ ਸਾਡੇ ਲਵੇ, ਵਾਧੂ ਹੈ। ਅਸੀਂ ਹੋਰ ਵੀ ਖਵਾ ਸਕਦੇ ਹਾਂ, ਜੇ ਕੋਈ ਆਵੇ ਉਹਨਾਂ ਨੂੰ ਵੀ ਖਵਾਵਾਂਗੇ।
ਨਹੀਂ ਮਾ ਅਸੀਂ ਤਾਂ ਮਹਾਰਾਜ ਕਿਸੇ
ਹਾਂਜੀ ਬਾਈ ਜੀ,
ਰਾਸ਼ਨ ਪਾਣੀ ਵਾਧੂ ਹੈ, ਰਾਸ਼ਨ ਪਾਣੀ ਦੀ ਨਹੀਂ ਕੋਈ ਘਾਟ
ਕਿਸੇ ਨੂੰ ਵੀ ਖਵਾ ਸਕਦੇ,
ਤੁਸੀਂ ਇੱਕ ਗੱਲ ਕਹੀ ਕਿ ਜਿਹੜੇ ਹੋਰ ਵੀ ਲੋਕ ਆ ਜਾਣ ਉਹਨਾਂ ਨੂੰ ਵੀ ਅਸੀਂ ਖਵਾ,
ਆਪਣੇ ਲਵੇ। ਉਹਨਾਂ ਨੂੰ ਉਹਨਾਂ ਨੂੰ ਵੀ ਖਵਾਵਾਂਗੇ ਜੀ। ਸਾਡੇ ਲਈ ਰਾਸ਼ਨ ਵਾਧੂ ਹੈ, ਸਾਡੇ ਲਈ ਕੋਈ ਭਿੱਜਿਆ ਹੋਇਆ ਮੰਨ ਲਈ ਸੁੱਕੀ ਕਣਕ ਪਈ ਆ ਸਾਡੇ ਲਈ, ਖਾਣ ਦਾਣ ਸਾਰਾ ਸੁੱਕਾ ਐਵੇਂ।
ਰਾਸ਼ਨ ਵਾਧੂ, ਕਮੀ ਨਹੀਂ ਕੋਈ ਵੀ, ਮਾਲਕ ਦੀ ਮਿਹਰ ਆ, ਪਰ
ਇਹ ਹੌਸਲਾ ਹੈ ਭਾਜੀ, ਕਿਉਂਕਿ
ਹਾਂ
ਨੁਕਸਾਨ ਥੋੜ੍ਹਾ ਹੋ ਜਾਂਦਾ।
ਪੰਜਾਬ ਇਸ ਵੇਲੇ ਹੜ੍ਹ ਦੀ ਮਾਰ ਤਾਂ ਝੇਲ ਰਿਹਾ ਵਾ, ਬਟ ਕੋਈ ਹੋਰ ਨਹੀਂ ਖੜਾ ਆਪਣੇ ਨਾਲ, ਪੰਜਾਬ ਪੰਜਾਬੀ ਪੰਜਾਬੀ ਦੇ ਕੰਮ ਆ ਰਿਹਾ ਵਾ।
ਅਸੀਂ ਤਾਂ ਕਹਿੰਦੇ ਜੇ ਕੋਈ ਦੁਖੀ ਹੈ ਸਾਡੇ ਲਈ ਆਵੇ, ਅਸੀਂ ਖਵਾਵਾਂਗੇ ਉਹਨਾਂ ਨੂੰ। ਹਾਂਜੀ ਹਾਂਜੀ ਹਾਂਜੀ।
ਰਸ ਵਾਧੂ ਹੈ ਸਾਡੇ ਲਈ, ਕਣਕ ਵਾਧੂ ਵੀ ਹੈ ਸੁੱਕੀ ਸਾਡੇ ਲਈ ਜੀ।
ਜੀ।
ਜੇ ਕੋਈ ਆਊਗਾ, ਜਿੰਨੇ ਮਰਜ਼ੀ ਬੰਦੇ ਉਹਨਾਂ ਨੂੰ ਰੋਟੀ ਖਵਾਵਾਂਗੇ ਅਸੀਂ ਉਹਨਾਂ ਨੂੰ।
ਜੀ।
ਹਾਂਜੀ।
ਇਹ ਹੌਸਲਾ ਹੈ।
ਤੂੜੀ ਵੀ, ਹਾਂ, ਤੂੜੀ ਤਾੜੀ ਵੀ ਡੰਗਰਾਂ ਵਾਸਤੇ ਸਾਡੇ ਲਈ ਸੁੱਕੀ ਹੈ।
ਹੂੰ।
ਠੀਕ ਹੈ, ਉਹ ਬਾਣਾਂ ਦੇ ਵਿੱਚ ਪਾਣੀ ਹੈਗਾ ਜ਼ਰੂਰ, ਪਰ ਉਹ ਸਾਡਾ ਬਚਾਅ ਬਹੁਤ ਹਲੇ।
ਹੂੰ। ਘਰ ਛੱਡ ਕੇ ਨਹੀਂ ਜਾਣਾ?
ਨਹੀਂ ਨਹੀਂ, ਹਲੇ ਘਰ ਛੱਡ ਕੇ ਨਹੀਂ ਜਾਣਾ, ਘਰ ਛੱਡ ਕੇ ਨਹੀਂ ਜਾਣਾ।
ਜੀ। ਜੀ। ਭਾਵੇਂ ਹੌਸਲੇ ਬੁਲੰਦ ਨੇ, ਪਰ ਦੇਖ ਸਕਦੇ ਹੋ ਆਪ ਕਿਸਾਨਾਂ ਦੀਆਂ ਫਸਲਾਂ ਅੱਜ ਪਾਣੀ ਦੇ ਮਾਰ ਹੇਠਾਂ ਨੇ। ਜਿਹੜੇ ਝੋਨੇ ਬੀਜੇ ਹੋਏ ਸੀਗੇ ਉਹ ਵੀ ਪਾਣੀ ਦੇ ਮਾਰ ਹੇਠਾਂ ਆ ਗਏ ਨੇ। ਕਈ ਜਿਹੜੀਆਂ ਪੈਲੀਆਂ ਦੇ ਪੈਲੀਆਂ ਖਰਾਬ ਹੋ ਚੁੱਕੀਆਂ ਨੇ। ਬਾਈ ਹੋਰੀ ਸਾਡੇ ਨਾਲ ਨੇ। ਬਾਈ, ਅੱਜ ਪੰਜਾਬ ਦੇ ਜਿਹੜੇ ਹਾਲਾਤ ਨੇ ਕਾਫੀ ਅ, ਦੁਖਦਾਈ ਬਣੇ ਹੋਏ ਨੇ, ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਨੇ। ਕਿੰਨੇ ਕੁ ਪੈਲੀਆਂ ਤੁਹਾਡੀਆਂ ਹੁਣ ਪਾਣੀ ਦੇ ਹੇਠਾਂ ਨੇ?
ਆਪਣੇ ਜੀ ਹੈਗੇ ਵੀਹ ਪੱਚੀ ਕਿੱਲੇ ਹੈਗੇ ਜਿਹੜੇ ਪਾਣੀ ਦੇ ਹੇਠਾਂ ਨੇ, ਬਾਕੀ ਕੁਝ ਬਚਾਅ ਵੀ ਨੇ, ਕੁਝ ਆਪਣੇ ਲਾਗੇ ਆ ਪਾਣੀ।
ਕੀ ਕੀ ਬੀਜਿਆ ਕੀ ਕੀ ਬੀਜਿਆ ਹੋਇਆ ਸੀ?
ਇੱਥੇ ਵੀ ਹੈ।
ਕਿ ਕਿਸਾਨ ਜਿਹੜਾ ਹੈ ਨਾ ਅ, ਬੜੇ ਪੁੱਤਾਂ ਵਾਂਗ ਆਪਣੀ ਫਸਲ ਨੂੰ ਪਾਲਦਾ ਹੈ, ਬ- ਬਹੁਤ ਹੀ ਜਿਹੜੇ ਅ, ਨਾਜ਼ ਦੇ ਨਾਲ, ਜਿੱਦਾਂ ਇੱਕ ਪੁੱਤ ਨੂੰ ਅਸੀਂ ਪਾਲਦੇ ਹਾਂ ਨਾ, ਉਸ ਤਰੀਕੇ ਜਦ ਅਜਿਹੇ ਹਾਲਾਤ ਬਣਦੇ ਨੇ, ਕੀ ਬੀਤਦੀ ਉਸ ਵੇਲੇ?
ਹਾਂਜੀ ਹਾਂਜੀ, ਇੱਦਾਂ ਹੀ। ਇੱਥੇ ਪੱਠੇ ਬੀਜੇ ਸੀਗੇ ਤੇ ਦਰਿਆ ਦਾ ਪਾਣੀ ਆ ਗਿਆ ਤੇ ਹੁਣ ਪੱਠੇ ਹੁਣ ਨੁਕਸਾਨ ਹੋ ਗਿਆ ਸਾਡਾ।
ਹੂੰ।
ਹੁਣ ਇਹ ਨਹੀਂ ਪਤਾ ਪੱਠੇ ਹੋਣਗੇ ਕਿ ਨਹੀਂ ਹੋਣਗੇ, ਇਹ ਤਾਂ ਹੁਣ ਜਦੋਂ ਪਾਣੀ ਉਤਰੂਗਾ ਤਾਂ ਫੇਰ ਹੀ ਪਤਾ ਲੱਗੂਗਾ।
ਜੀ।
ਤੇ ਹਾਂਜੀ, ਬਾਕੀ ਹੁਣ ਦੇਖਦੇ ਹਾਂ ਕਿ ਕੀ ਹੁਣ ਬਣਦਾ।
ਤੇ ਡੰਗਰ ਪਸ਼ੂ ਕਿੱਥੇ ਗਏ? ਕਿਉਂਕਿ ਇਹ ਜਗ੍ਹਾ ਜਿਹੜੀ ਹੈ ਅ, ਮੋਟਰਾਂ ਲੱਗੀਆਂ ਹੋਈਆਂ ਨੇ, ਪਸ਼ੂ ਵਗੈਰਾ ਵੀ ਬੰਨਣ ਦੀ ਜਿਹੜੀ ਹੈ ਅ, ਬਣੀ ਬਣਾਈ ਹੋਈ ਹੈ ਜਗ੍ਹਾ।
ਹਾਂਜੀ
ਅ, ਮਾਲ ਡੰਗਰ ਕਿੱਥੇ ਗਏ?
ਹਾਂਜੀ। ਮਾਲ ਡੰਗਰ ਆਪਾਂ ਬਾਹਰ ਬੰਨੇ ਹੋਏ ਆ ਜੀ। ਪਹਿਲਾਂ ਇੱਥੇ ਬੰਨੇ, ਹਾਂਜੀ, ਬੰਨੇ ਨਾਲ ਹੀ ਆ ਜੀ, ਬੰਨ ਦੇ ਨਾਲ ਹੀ।
ਜੀ, ਬੰਨ ਬੰਨ ਉੱਤੇ ਜੀ।
ਤੇ ਪਹਿਲਾਂ ਬੰਨੇ ਸੀਗੇ, ਪਹਿਲਾਂ ਇੱਥੇ ਸੀਗੇ ਤੇ ਫਿਰ ਪਾਣੀ ਆ ਗਿਆ, ਫਿਰ ਅਸੀਂ ਪਰਲੇ ਪਾਸੇ ਲੈ ਗਏ ਸੀਗੇ ਡੰਗਰ ਤਾਂ ਕਰਕੇ।
ਜਦ ਮੀਡੀਆ ਰਿਪੋਰਟਸ ਦੇਖਦੇ ਹੋ, ਖਬਰਾਂ ਦੇ ਵਿੱਚ ਦੇਖਦੇ ਹੋ ਅਜਿਹੀ ਸਥਿਤੀ ਬਣੀ ਹੋਈ ਹੈ, ਦਿਮਾਗ ਦੇ ਵਿੱਚ ਕੀ ਚੱਲਦਾ ਉਸ ਵੇਲੇ?
ਦਿਮਾਗ ਦੇ ਵਿੱਚ ਤਾਂ ਇਹੀ ਚੱਲਦਾ ਕਿ ਇਹ ਕਈ ਲੋਕੀ ਤਾਂ ਫੇਕ ਹੀ ਦੱਸ ਰਹੇ ਨੇ ਕਿ ਬਈ ਇੱਦਾਂ ਆ ਗਿਆ, ਕੁਛ ਨਹੀਂ, ਜੋ ਆਪਣੀ ਰਿਐਲਿਟੀ ਆ ਉਹ ਰਿਐਲਿਟੀ ਆ।
ਹੂੰ। ਹੂੰ।
ਹੁਣ ਅਸੀਂ ਗਏ ਸੀ ਕਲੋਨੀਆਂ ਤੇ ਪਾਣੀ ਉੱਥੇ ਬਹੁਤ ਘੱਟ ਸੀਗਾ ਤੇ ਬੰਨ ਬੰਨ੍ਹਦੇ ਆ ਵਿੱਚ, ਪਰ ਫਿਰ ਵੀ ਕਈ ਵਾਰੀ ਮਾੜਾ ਮੋਟਾ ਖੁਰਦਾ।
ਹੂੰ। ਹੂੰ।
ਹੁਣ ਜੇ ਆਪਾਂ ਕਹਿੰਦੇ ਨੁਕਸਾਨ ਦੀ ਗੱਲ, ਨੁਕਸਾਨ ਇੰਨਾ ਨਹੀਂ ਹੁੰਦਾ, ਮਤਲਬ ਜਿਹੜੇ ਨਾਲ ਦੇ ਲਾਗੇ ਲਾਗੇ ਪਿੰਡ ਆ ਉਹ ਮਾੜਾ ਮੋਟਾ ਹੋਊਗਾ, ਪਾਣੀ ਇੰਨਾ ਨਹੀਂ ਹੈਗਾ, ਉੱਦਾਂ ਵੀ ਫੁੱਟ ਦੋ ਫੁੱਟ ਥੱਲੇ ਆ।
ਫਿਰ ਪਰ ਜੇ ਵੀਰ ਜੇ ਜ਼ਿਆਦਾ ਪਾੜ ਪੈ ਜਾਂਦੀ ਹੈ, ਫਿਰ ਕੀ ਲੱਗਦਾ ਹੈ ਕਿ ਤੁਹਾਡੇ ਹੁਣ ਤਾਂ ਚਲੋ ਪਾਣੀ ਦੀ ਮਾਰ ਹੇਠਾਂ ਫਸਲਾਂ ਨੇ, ਘਰ ਵੀ ਆ ਸਕਦੇ ਨੇ?
ਹਾਂਜੀ, ਕਿ ਕਹਿ ਵੀ ਨਹੀਂ ਸਕਦੇ, ਘਰ ਵੀ ਆ ਸਕਦੇ ਨੇ।
ਹੂੰ।
ਪਿਛਲੀ ਵਾਰੀ ਸਾਡੇ ਪੰਨ ਸਾਰਾ ਬੰਨ੍ਹ ਲੱਗ ਗਿਆ ਸੀਗਾ ਤੇ ਐਤਕੀ ਥੋੜ੍ਹਾ ਬਚਾਅ, ਐਤਕੀ ਸਸਰਾਲੀ ਕਲੋਨੀ ਨੂੰ ਮਾਰ ਪਈ ਆ ਤੇ ਬਾਕੀ ਹੁਣ ਦੇਖਦੇ ਹਾਂ ਕਿ ਬੰਨ ਦਾ ਕੀ ਹਿਸਾਬ।
ਹੂੰ। ਜੀ। ਪਿਛਲੀ ਵਾਰੀ ਕੀ ਹਾਲਾਤ ਬਣੇ ਸੀਗੇ, ਕਦੋਂ ਦੀ ਗੱਲ ਕਰ ਰਹੇ ਹੋ?
ਇਹ ਪਿਛਲੀ ਵਾਰ ਦੋ ਹਜ਼ਾਰ ਤੇਈ ਦੀ ਗੱਲ ਆ ਤੇ ਉਦੋਂ ਪਾਣੀ ਆਇਆ ਸੀਗਾ ਤੇ ਬੰਨ ਲੱਗ ਗਿਆ ਸੀ।
ਜੀ। ਉਸ ਵੇਲੇ ਕਿਸ ਤਰੀਕੇ ਫਿਰ ਜਿਹੜਾ ਹੈ ਗੁਜ਼ਾਰਾ ਕੀਤਾ? ਕਿਉਂਕਿ ਉਸ ਵੇਲੇ ਬੜਾ ਮੁਸ਼ਕਲ ਹੁੰਦਾ ਵਾ, ਕਿਉਂਕਿ ਅ, ਬਾਰਿਸ਼ ਇੱਕ ਤਾਂ ਵਰਦਾ ਮੀਂਹ, ਦੂਜਾ ਹੜ੍ਹ ਦਾ ਪਾਣੀ, ਰੋਟੀ ਪ- ਜਿਹੜੀ ਬਣਾਉਣੀ ਹੈ ਨਾ ਬੜੀ ਮੁਸ਼ਕਲ ਹੋ ਜਾਂਦੀ ਹੈ।
ਹਾਂਜੀ,
ਕਿਸ ਵੇਲੇ ਉਸ ਅ, ਗੁਜ਼ਾਰਾ ਕਰਦੇ ਹੋ?
ਬਹੁਤ ਔਖਾ ਸੀਗਾ ਰੋਟੀ ਪਾਣੀ ਦਾ ਵੀ, ਪਾਣੀ ਬੰਨ੍ਹ ਲੱਗ ਗਿਆ ਸੀਗਾ ਤੇ ਘਰੇ ਅਸੀਂ ਥੋੜ੍ਹਾ ਜਿਹਾ ਸੀਗਾ ਜਗ੍ਹਾ, ਉਹ ਸੇਫ ਸੀਗੀ, ਉੱਥੇ ਰੋਟੀ ਪਾਣੀ ਬਣਾ ਕੇ ਤੇ ਅਸੀਂ ਉੱਥੇ ਪੈਂਦੇ ਰਹੇ ਘਰ ਦੇ ਵਿੱਚ, ਬਚਾਅ ਸੀਗਾ।
ਜੀ। ਅ, ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਜਿਹੜੀ ਹੈ ਅ, ਸਹਾਇਤਾ ਕੀਤੀ ਜਾਂਦੀ ਹੈ ਉਸ ਵੇਲੇ?
ਪ੍ਰਸ਼ਾਸਨ ਵੇਲੇ ਤਾਂ ਕੋਈ ਪ੍ਰਸ਼ਾਸਨ ਨਹੀਂ ਆਈ। ਐਤਕੀ ਸਸਰਾਲੀ ਕਲੋਨੀ 'ਚ ਆਇਆ ਅਤੇ ਐਤਕੀ ਰਿਪੋਰਟਰ ਜੇ ਆ ਸਾਰੇ ਵੀਰ ਭਰਾ ਆਪਣੇ ਆਏ ਨੇ ਅਤੇ ਪਿਛਲੀ ਵਾਰੀ ਕੋਈ ਵੀ ਨਹੀਂ ਆਇਆ।
ਹੂੰ
ਪਿੰਡ ਦੇ ਲੋਕੀ ਵੀ ਆਏ, ਉਹ ਵੀ ਦੇਖ ਕੇ ਚਲੇ ਗਏ, ਕੁਛ ਨਹੀਂ ਕਿਸੇ ਨੇ ਕੀਤਾ।
ਜੀ। ਸੋ ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਸਤਲੁਜ ਦੇ ਕੰਢੇ ਦੀਆਂ, ਪਾਣੀ ਜਿਹੜਾ ਹੈ ਕਿੰਨੇ ਕੁ ਵੇਗ ਦੇ ਨਾਲ ਵੱਧਦਾ ਹੋਇਆ ਨਜ਼ਰ ਆ ਰਿਹਾ। ਦੂਰੋਂ ਹੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਪੱਧਰ ਕਿੰਨਾ ਕੁ। ਬੰਨ ਦੇ ਉੱਤੇ ਖੜੇ ਹਾਂ ਆਪਾਂ, ਜਿੱਥੇ ਅ, ਕਿਸਾਨਾਂ ਦੀਆਂ ਪੈਲੀਆਂ ਨੇ ਜਿਹੜਾ ਪਾਣੀ ਦੇ ਮਾਰ ਹੇਠਾਂ ਨੇ। ਇਹ ਜਿਹੜਾ ਪਾਣੀ ਹੈ, ਕੁਝ ਦਿਨ ਪਹਿਲਾਂ ਜਿਹੜਾ ਇਹ ਪਾਣੀ ਦਾ ਪੱਧਰ ਵਧਿਆ ਸੀ, ਜਿਸ ਕਾਰਨ ਜਿਹੜੇ ਪੈਲੀਆਂ ਨੇ ਉਹ ਪਾਣੀ ਦੇ ਵਿੱਚ। ਬਾਈ ਹੋਰੀ ਜਿਹੜੇ ਨੇ ਆਪਣੀ ਪੈਲੀਆਂ ਵੀ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ ਮ, ਮਾਰ ਹੇਠਾਂ ਨੇ। ਪਰ ਕਿਤੇ ਨਾ ਕਿਤੇ ਇਸ ਮੁਸ਼ਕਿਲ ਘੜੀ ਦੇ ਵਿੱਚ ਪੰਜਾਬੀ ਹੀ ਪੰਜਾਬੀ ਦੇ ਕੰਮ ਆ ਰਿਹਾ ਵਾ। ਭਾਵੇਂ ਕਈ ਐਨ ਜੀ ਓਜ਼ ਨੇ, ਨੌਜਵਾਨ ਨੇ, ਉਹ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ, ਅ, ਸੇਵਾ ਕਰਦੇ ਹੋਏ ਤਨਦੇਹੀ ਦੇ ਨਾਲ ਨਜ਼ਰ ਆ ਰਹੇ ਨੇ। ਤੇ ਜਿੱਦਾਂ ਕਿ ਤੁਸੀਂ ਗੱਲ ਸੁਣੀ, ਕਿੰਨੇ ਕੁ ਹੌਸਲੇ ਦੇ ਨਾਲ ਅ, ਬਾਪੂ ਜੀ ਨੇ ਗੱਲ ਕਹੀ ਕਿ ਕੋਈ ਹੋਰ ਵੀ ਜੇ ਆ ਗਿਆ, ਉਹਨੂੰ ਵੀ ਅਸੀਂ ਲੰਗਰ ਪ੍ਰਸ਼ਾਦਾ ਛਕਾ ਕੇ ਭੇਜਾਂਗੇ। ਸੋ ਇਹ ਹੌਸਲਾ ਹੈ ਜਿਹੜਾ ਅ, ਸਾਨੂੰ ਵੀ ਜਿਹੜੀ ਹਿੰਮਤ ਦਿੰਦਾ ਹੈ ਤੇ ਤੁਹਾਨੂੰ ਵੀ ਇਹ ਹੌਸਲਾ ਜਿਹੜਾ ਹੈ ਹਿੰਮਤ ਦਊ- ਦੇਵੇਗਾ। ਕਿੱਦਾਂ ਦੀ ਲੱਗੀ ਇਹ ਰਿਪੋਰਟ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana live. Camera person Honey ਦੇ ਨਾਲ ਮੈਂ ਅਮਿਤ।